ਕੇ ਸਿੱਖੀ ਬਖਸ਼ੀ ਉਹਨੇ ਸਾਨੂੰ। ਤੇ ਜੇ ਅੱਜ ਵੀ ਆਪਾਂ ਭਟਕਦੇ ਫਿਰਦੇ ਹਾਂ ਤੇ ਆਪਣੇ ਨਾਲੋਂ ਬਦਕਿਸਮਤ ਕੌਣ ਹੋਊਗਾ ਵੀ? ਜੇ ਅੱਜ ਵੀ ਅਸੀਂ ਗੁਰੂ ਨਾਨਕ ਨੂੰ ਆਪਣਾ ਗੁਰੂ ਆਖ ਕੇ ਤੇ ਫਿਰ ਵੀ ਆਪਣੇ ਘਰਿਆਂ 'ਚ ਅਸੀਂ ਨਸ਼ੇ ਬਾੜੀ ਫਿਰਦੇ ਆਂ, ਪਤਿਤਪੁਣਾ ਬਾੜੀ ਫਿਰਦੇ ਆਂ, ਉਹ ਸਾਡੇ ਨਾਲੋਂ ਦੋਸ਼ੀ ਵੱਡਾ ਕੌਣ ਆ? ਸਮਝਾਉਣਾ ਤੇ ਦੂਜਿਆਂ ਨੂੰ ਸੀ ਅਸੀਂ, ਪਰ ਅਜੇ ਤੇ ਜ਼ੋਰ ਸਾਡਾ ਆਪਦਿਆਂ ਤੇ ਲੱਗਿਆ ਪਿਆ। ਗੁਰਮੁਖ ਜਨਾਂ ਨੇ ਫਿਰ ਪ੍ਰਬੰਧ ਕੀਤਾ, ਯੰਗ ਸਿੱਖ ਫੈਡਰੇਸ਼ਨ ਨੇ ਫਿਰ ਉਪਰਾਲਾ ਕੀਤਾ ਵੀ ਬੱਚਿਆਂ ਨੂੰ ਨਾ ਦਸਤਾਰਾਂ ਹੀ ਸਿਖਾਈਆਂ ਜਾਣ। ਚਲੋ ਮੁੜਨ ਇੱਧਰ ਨੂੰ ਇਨਾਮ ਰੱਖੇ ਗਏ, ਲਓ ਵੀ ਬੱਚਿਆਂ ਨੂੰ ਇਨਾਮ ਮਾਇਆ ਦਿੱਤੀ ਜਾਊ, ਸਾਈਕਲੀਆਂ ਦਿੱਤੀਆਂ ਜਾਣਗੀਆਂ, ਉਹ ਬੱਚੇ ਸਾਡੇ ਮੁੜਨ ਘੱਟੋ ਘੱਟ ਦਸਤਾਰਾਂ ਤੇ ਸਜਾਉਣ। ਤੇ ਅਸੀਂ ਜਿਨ੍ਹਾਂ ਨੇ ਜੰਮੇ ਤੇ ਜਾਏ, ਅਸੀਂ ਇਸ ਪੱਖ ਵੱਲ ਧਿਆਨ ਹੀ ਨਹੀਂ ਦੇ ਰਹੇ। ਅਸੀਂ ਆਪਣੇ ਖੀਸੇ ਚੋਂ ਕੱਢ ਕੇ ਦਸ ਰੁਪਏ ਜਾਂ ਮੁੰਡਿਆ ਭੱਜ ਕੇ ਸਿਰ ਮਨਾਇਆ ਕਰਾਂ ਦੀ, ਸਾਡਾ ਆਹ ਹਾਲ ਹੋਇਆ ਪਿਆ। ਕਿੰਨੀਆਂ ਕਲੱਬਾਂ, ਕਿੰਨੇ ਗੁਰਮੁਖੋ ਫੈਡਰੇਸ਼ਨ, ਕਿੰਨੇ ਪ੍ਰਚਾਰਕ ਸਹਿਬਾਨ ਹੱਥ ਜੋੜ ਜੋੜ ਸਾਨੂੰ ਕਹੀ ਜਾਂਦੇ ਹੋ, ਭਾਈ ਕੇਸਾਂ ਨੂੰ ਕਤਲ ਨਾ ਕਰਾਓ। ਰੋਜ਼ ਉਹਦੇ ਚਰਨਾਂ 'ਚ ਖਲੋ ਕੇ ਮੰਗ ਲੈਂਦੇ ਹੋ, ਮਹਾਰਾਜ ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਤੇ ਇੱਕ ਪਾਸੇ ਕਤਲ ਕਰਾਈ ਜਾਂਦੇ ਆ। ਤੇ ਦੋਸ਼ੀ ਕਿੱਡੇ ਵੱਡੇ ਹੋਏ ਜੀ ਅਸੀਂ, ਕਦੇ ਧਿਆਨ ਤੇ ਮਾਰ ਕੇ ਵੇਖੋ। ਤੇ ਭਾਲਦੇ ਆ ਅਸੀਂ ਗੁਰੂ ਕੀ ਖੁਸ਼ੀ, ਚਾਹੁੰਦੇ ਅਸੀਂ ਗੁਰੂ ਰੂਪ ਹੋਈਏ, ਅਸੀਂ ਗੁਰੂ ਚਰਨਾਂ ਵਿੱਚ ਪ੍ਰਵਾਨ ਚੜੀਏ। ਦੁਪਾਸੜ ਚੱਲ ਕੇ ਗੁਰਮੁਖੋ ਕਦੇ ਉਹਦੀ ਖੁਸ਼ੀ ਪ੍ਰਾਪਤ ਨਹੀਂ ਹੋਣੀ ਹੈ। ਆਓ ਸਮਾਂ ਮਿਲਿਆ, ਆਪੋ ਆਪਣੇ ਬੱਚਿਆਂ ਨੂੰ ਪ੍ਰੇਰਿਓ, ਪ੍ਰੇਰ ਕੇ ਤੇ ਉਹਨਾਂ ਨੂੰ ਗੁਰਮੁਖੋ ਪਹਿਲਾਂ ਦਸਤਾਰਾਂ ਵਾਲੇ ਪਾਸੇ ਤੋਰੋ। ਦਸਤਾਰ ਸੁੰਦਰ ਵੱਜ ਗਈ ਤੇ ਫਿਰ ਕੇਸਾਂ ਵਾਲੇ ਪਾਸੇ ਵੀ ਤੋਰਾਂਗੇ। ਗੁਰੂ ਚਰਨਾਂ 'ਚ ਬੇਨਤੀਆਂ ਕਰੀਏ, ਜਿਹੜੀ ਇਹ ਹਵਾ ਵਗੀ ਹੋਈ ਆ ਨਾ ਕੇਵਲ ਫੈਸ਼ਨ ਪ੍ਰਸਤੀ ਦੀ, ਤੇ ਅਸੀਂ ਫੈਸ਼ਨ ਪ੍ਰਸਤੀ ਦੀ ਭੇਟ ਚੜ੍ਹ ਕੇ ਆਪਣੇ ਗੁਰੂ ਵੱਲੋਂ ਟੁੱਟੀ ਜਾ ਰਹੇ ਹਾਂ। ਤੇ ਬਾਪੂ ਕਬੀਰ ਸਾਹਿਬ ਕਹਿੰਦਾ, ਦੁਨੀਆ ਕਦੇ ਨਾਲ ਨਹੀਂ ਤੁਰਦੀ ਹੁੰਦੀ। ਕਬੀਰ ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ। ਅੱਜ ਤੀਕਰਾਂ ਨਿਗਾਹ ਮਾਰ ਕੇ ਵੇਖ ਲੋ, ਕਿਹੜਾ ਸੰਸਾਰ ਦਾ ਕਹਿੰਦਾ ਵਾ ਵੀ ਮੈਂ ਤੇਰੇ ਨਾਲ ਮਰੂੰਗਾ? ਹੈ ਕੋਈ? ਹਾਂ, ਰੰਗ ਰਤੜਿਆਂ ਦੇ ਨਾਲ ਬੇਅੰਤ ਗੁਰਮੁਖ ਰੂਪ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਜਾਂਦੇ ਆ, ਪਰ ਦੁਨੀਆ ਵਿੱਚੋਂ ਦੱਸੋ ਜਿਹੜੀ ਸੰਸਾਰ ਦੀ ਖਾਤਰ।